ਸੁਜਾਨਪੁਰ ਪੁਲਿਸ ਨੇ ਮਾਧੋਪੁਰ ਬਲਾਕ ਵਿਖੇ ਇੱਕ ਟੈਂਪੂ ਟਰੈਵਲਰ ਤੋਂ ਦੋ ਵਿਅਕਤੀਆਂ ਨੂੰ ਇਕੱਤੀ ਕਿਲੋ ਭੁੱਕੀ ਸਮੇਤ ਕਾਬੂ ਕੀਤਾ ਹੈ ਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸੁਜਾਨਪੁਰ ਦੇ ਇੰਚਾਰਜ ਇੰਸਪੈਕਟਰ ਹਰਪ੍ਰੀਤ ਕੌਰ ਨੇ ਦੱਸਿਆ ਹੈ ਕਿ ਪੁਲਿਸ ਟੀਮ ਵੱਲੋਂ ਅੰਤਰਰਾਜੀ ਯਾਨੀ ਕਿ ਇੰਟਰਸਟੇਟ ਨਾਕਾ ਜਿਹੜਾ ਹੈ ਉਹ ਮਾਧੋਪੁਰ ਵਿਖੇ ਲਗਾਇਆ ਗਿਆ ਸੀ, ਜਿਸ ਦੌਰਾਨ ਚੈਕਿੰਗ ਮੁਹਿੰਮ ਜਿਹੜੀ ਹੈ ਉਹ ਚਲਾਈ ਜਾ ਰਹੀ ਸੀ ਤੇ ਇਸ ਦੌਰਾਨ ਜੰਮੂ ਕਸ਼ਮੀਰ ਤੋਂ ਆ ਰਹੇ ਇੱਕ ਟੈਂਪੂ ਦੀ ਗੰਭੀਰਤਾ ਦੇ ਨਾਲ ਜਦੋਂ ਚੈਕਿੰਗ ਕੀਤੀ ਗਈ ਤਾਂ ਪੁਲਿਸ ਪਾਰਟੀ ਨੇ ਤਲਾਸ਼ੀ ਦੌਰਾਨ ਅ, ਟੈਂਪੂ ਟਰੈਵਲਰ ਕੋਲੋਂ ਇਕੱਤੀ ਕਿਲੋ ਭੁੱਕੀ ਬਰਾਮਦ ਜਿਹੜੀ ਹੈ ਉਹ ਕੀਤੀ ਹੈ ਤੇ ਦੱਸ ਦੇਈਏ ਇਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਤੇ ਮੁਲਜ਼ਮਾਂ ਦੀ ਪਹਿਚਾਣ ਜਿਹੜੀ ਹੈ ਤ੍ਰਿਲੋਕ ਸਿੰਘ ਵਾਸੀ ਮੀਰਪੁਰ ਦਸੂਆ ਅਤੇ ਜਸਵਿੰਦਰ ਸਿੰਘ ਵਾਸੀ ਬੰਗਾਲੀਪੁਰ ਦਸੂਆ ਵਜੋਂ ਹੋਈ ਹੈ। ਇਸ ਦੇ ਨਾਲ ਹੀ ਦੱਸ ਦਈਏ ਇਹਨਾਂ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਅਗਲੇਰੀ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਜਾਵੇਗੀ। ਐਸਐਸਪੀ ਦੀਆਂ ਹਦਾਇਤਾਂ ਅਨੁਸਾਰ ਪੁਲਿਸ ਨਸ਼ਿਆਂ ਦੇ ਖਾਤਮੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਤੇ ਕਿਸੇ ਵੀ ਨਸ਼ੇ ਵੇਚਣ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ।
ਜਿਹੜਾ ਮਾਧੋਪੁਰ ਮੁ- ਭੁੱਕੀ ਫੜੀ ਗਈ, ਉਹ ਕੀ ਮਾਮਲਾ ਸਾਰਾ?
ਅ, ਹਾਂਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਆ ਪੁਲਿਸ ਦਿਨ ਰਾਤ ਕੰਮ ਕਰ ਰਹੀ ਹੈ। ਇਸੀ ਲੜੀ ਦੇ ਤਹਿਤ ਸਾਡੇ ਮਾਧੋਪੁਰ ਨਾਕਾ, ਜਿਹੜਾ ਸਾਡਾ ਇੰਟਰਸਟੇਟ ਨਾਕਾ, ਉੱਥੇ ਦਿਨ ਰਾਤ ਚੈਕਿੰਗ ਚੱਲਦੀ ਹੈ। ਇਹ ਦੌਰਾਨੇ ਚੈਕਿੰਗ ਇੱਕ ਜੇ ਐਂਡ ਕੇ ਸਾਈਡ ਤੋਂ ਟੈਂਪੂ ਟਰੈਵਲਰ ਆ ਰਿਹਾ ਸੀ, ਠੀਕ ਹੈ ਜੀ, ਜਿਸ ਵਿੱਚ ਦੋ ਬੰਦੇ ਸੀ, ਜਿਹਦੀ ਪੁਲਿਸ ਨੇ ਬੜੀ ਬਰੀਕੀ ਨਾਲ ਜਾਂਚ ਕੀਤੀ ਤੇ ਜਿਹਦੇ ਵਿੱਚੋਂ ਸਾਨੂੰ ਇਕੱਤੀ ਕਿਲੋ ਜਿਹੜੀ ਸੀ ਉਹ ਭੁੱਕੀ ਬਰਾਮਦ ਹੋਈ। ਤੇ ਉਸੇ ਟਾਈਮ ਸਾਡੀ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਅ, ਮੁਕੱਦਮਾ ਦਰਜ ਕੀਤਾ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ ਜਿਹੜੀ ਅੱਗੇ ਦੀ ਕਾਰਵਾਈ ਹੈ, ਤਫਤੀਸ਼ ਹੈ, ਉਹ ਸਾਡੀ ਚੱਲ ਰਹੀ ਹੈ ਜੀ।
ਮੈਂ ਇਹਨਾਂ ਲੋਕਾਂ ਖਿਲਾਫ ਕੋਈ ਹੋਰ ਪਹਿਲਾਂ ਪਰਚਾ ਦਰਜ ਹੈਗਾ?
ਨਹੀਂ, ਇਸ ਚੀਜ਼ ਦੀ ਆਪਾਂ ਸਾਰਾ ਦੇਖ ਰਹੇ ਹਾਂ, ਬਟ ਹੁਣ ਜੋ ਸਾਡੀ ਇਨਵੈਸਟੀਗੇਸ਼ਨ ਚ ਆਇਆ, ਇਸ ਤੋਂ ਪਹਿਲਾਂ ਇਹਦੇ ਖਿਲਾਫ ਕੋਈ ਪਰਚਾ ਦਰਜ ਨਹੀਂ ਹੈਗਾ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।